ਨਿਕੰਮੇ ਤੇ ਇੰਨੇ ਮਾੜੇ ਹੋ ਚੁੱਕੇ ਆ ਕਿ ਉਹਨਾਂ ਨੂੰ ਕੰਮ ਕਰਨ ਦਾ ਜ਼ਹਿਰ ਨਜ਼ਰ ਆਉਂਦੀ ਆ। ਭਰਾਵੋ, ਮੈਂ ਕਹਿੰਦਾ ਕਿ ਸਰਕਾਰ ਨੂੰ ਅਪੀਲ ਕਰਦਾ ਤੁਹਾਡੇ ਰਾਹੀਂ ਕਿ ਇਹ ਜਿੰਨੇ ਵੀ ਤੇ ਥਾਣੇ ਨੇ ਬੰਦ ਕਰ ਦਿੱਤੇ ਜਾਣ, ਕਿਉਂਕਿ ਲੋਕਾਂ ਨੂੰ ਚੋਰ ਫੜ ਕੇ ਮੁਲਾਜ਼ਮਾਂ ਨੂੰ, ਪੁਲਿਸ ਨੂੰ ਇਹ ਲੋਕ ਫੜਾਉਂਦੇ ਨੇ, ਚੋਰ ਨਹੀਂ ਫੜ ਸਕਦੇ। ਇਹ ਕਹਿੰਦੇ ਜੇ ਕਿਸੇ ਦਾ ਸਮਾਨ ਚੋਰੀ ਹੋ ਗਿਆ ਮੋਟਰਸਾਈਕਲ ਦਾ, ਸਾਨੂੰ ਦੱਸ ਦਿਓ, ਸਾਨੂੰ ਸੀਸੀਟੀਵੀ ਕੈਮਰੇ ਦੀਆਂ ਫੋਟੋ ਲਾ ਦਿਓ, ਅਸੀਂ ਤੁਹਾਨੂੰ ਚੋਰ ਫੜ ਕੇ ਦੇ ਦਿੰਦੇ। ਚੋਰ ਫੜ ਲੈਂਦੇ ਆ, ਇਹਨਾਂ ਨੂੰ ਫੜ ਕੇ ਫੜਾ ਦਿਓ ਤਾਂ ਫ- ਕੋਈ ਕਾਰਵਾਈ ਹੁੰਦੀ ਨਹੀਂ ਤਾਂ ਨਹੀਂ ਹੁੰਦੀ। ਕੋਈ ਨਸ਼ਾ ਫੜਾਉਣਾ ਤਾਂ ਇਹਨਾਂ ਨੇ ਅੰਦਰੋਂ ਫੜ ਕੇ ਲੈ ਆਉਣਾ, ਬਾਕੀ ਛੱਡ ਦੇਣਾ, ਇਹ ਇਹਨਾਂ ਦੇ ਕੰਮ ਹੋ ਗਿਆ। ਇੱਥੇ ਦੇ ਜਿੰਨੇ ਵੀ ਮੁਲਾਜ਼ਮ ਨੇ, ਮੈਂ ਇਹਨੂੰ ਕਦੇ ਥਾਣੇ ਘਰੋਂ ਬਾਹਰ ਗਸ਼ਤ ਕਰਦੇ ਨਹੀਂ ਦੇਖੇ। ਸ਼ਰੇਆਮ ਇੱਥੇ ਚੋਰੀਆਂ ਵੱਧ ਰਹੀਆਂ। ਸਾਡੇ ਸਰਪੰਚ ਸਾਹਿਬ ਨਾਲ ਇੱਥੇ ਬਲਵਿੰਦਰ ਸਿੰਘ ਜੀ ਬੈਠੇ ਆ, ਦਿਨੇ ਦੁਪਹਿਰੇ ਉਹਨਾਂ ਨਾਲ ਲੁੱਟ ਖੋਹ ਹੋਈ, ਉਹਨਾਂ ਦਾ ਅੱਠ ਹਜ਼ਾਰ ਮੋਬਾਈਲ ਫੜਿਆ ਗਿਆ ਤੇ ਹਜੇ ਤੱਕ ਪੁਲਿਸ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਕਿ ਆਮ ਲੋਕਾਂ ਨਾਲ ਕੀ ਹਾਲ ਹੋਊਗਾ, ਕੀ ਲੋਕਾਂ ਨਾਲ ਗੁਜ਼ਰ ਰਹੀ ਹੈ? ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ ਤੇ ਲੋਕ ਆਪਣੇ ਘਰਾਂ ਤੋਂ ਨਿਕਲਣਾ ਵੀ ਦਿਨ ਦੇ ਦੁਪਹਿਰੇ ਹੁਣ ਗੁਜ਼ਾਰਾ ਨਹੀਂ ਹੁੰਦਾ। ਲੋਕਾਂ ਨੂੰ ਆਪਣੇ ਜੇਬ ਵਿੱਚ ਦਸ ਰੁਪਈਆ ਲੈ ਕੇ ਜਾਣਾ ਵੀ ਔਖਾ ਨਜ਼ਰ ਆਉਂਦਾ। ਇਹ ਹਾਲ ਇਹਨਾਂ ਮੁਲਾਜ਼ਮਾਂ ਦੀ ਬਦੌਲਤ ਹੋ ਗਿਆ। ਕੀ ਲੈਣਾ ਫਿਰ ਅਸੀਂ ਇਹਨਾਂ ਥਾਣਿਆਂ ਤੋਂ? ਸਾਡੇ ਤੇ ਬੋਝ ਪਾਇਆ ਹੋਇਆ, ਸਾਡੇ ਤੋਂ ਸਾਡੇ ਟੈਕਸ ਤੋਂ ਤਨਖਾਹ ਦਿੱਤੀ ਜਾਂਦੀ ਆ, ਸਾਡੇ ਤੇ ਬੋਝ ਪਾਇਆ।
ਉਹ ਬੰਦੇ ਫੜੋ। ਤੇ ਮੈਂ ਕਿਹਾ ਬੰਦਾ ਅਸੀਂ ਤੁਹਾਨੂੰ ਪਹਿਲਾਂ ਵੀ ਇੱਕ ਨਿਸ਼ਾਨਦੇਹੀ ਤੇ ਦਿੱਤੀ ਆ, ਜਿਹੜੀ ਆਦਰਾ ਮਾਨ ਦੀ ਲੁੱਟ ਖੋਹ ਹੋਈ ਆ, ਬੰਦਾ ਤੁਸੀਂ ਉਹ ਨਹੀਂ ਫੜਿਆ ਤੇ ਬੰਦਾ ਤੁਹਾਨੂੰ ਅਸੀਂ ਇਹ ਵੀ ਦੱਸ ਦੇਣਾ ਆ, ਕਿਉਂਕਿ ਬੰਦੇ ਤੇ ਉਹੀ ਆ ਲੁੱਟ ਖੋਹ ਕਰਨ ਵਾਲੇ ਜਿਹੜੇ ਇੱਕ ਕਰਦੇ, ਦੂਜੇ ਵੀ ਉਹ ਕਰਦੇ ਆ, ਪਰ ਇਹਨਾਂ ਦੀ ਕੋਈ ਏਦਾਂ ਬੰਦ ਨਹੀਂ। ਮੈਂ ਇੱਕ ਬੰਦਾ ਫੜ ਲਓ ਤੁਸੀਂ, ਸਾਰੀਆਂ ਲੁੱਟਾਂ ਖੋਹ ਬੰਦ ਹੋ ਗਈਆਂ। ਅਸੀਂ ਅੱਜ ਤੋਂ ਛੇ ਮਹੀਨੇ ਪਹਿਲਾਂ ਟਰਾਂਸਫਾਰਮਰ ਚੋਰੀ ਹੁੰਦੇ ਸੀ, ਇੱਕ ਬੰਦਾ ਸਾਡੇ ਕਾਬੂ ਆ ਗਿਆ। ਇੱਥੇ ਮੈਡਮ ਕਹਿੰਦੀ ਵੀ ਅਸੀਂ ਇੱਥੇ ਪਰਚਾ ਕੀਤਾ ਤੇ ਕੱਲ੍ਹ ਨੂੰ ਜ਼ਮਾਨਤ ਹੋ ਜਾਣੀ ਆ। ਅਸੀਂ ਕਿਹਾ ਇਹਦੇ ਘਰ ਦੇ ਲੋਕ ਫੜ ਕੇ ਅਸੀਂ ਗਏ ਘਰੋਂ ਤੇ ਸਮਾਨ ਬਰਾਮਦ ਹੋਇਆ, ਉਹਦਾ ਚਾਚਾ ਲਿਆਂਦਾ, ਇਹਦੀ ਆਪਾਂ ਇੱਥੇ ਪਰਚਾ ਨਹੀਂ ਕਰ ਸਕਦੇ, ਇਹ ਚਾਚਾ ਹੈ ਇਹਦਾ। ਮੈਂ ਕਿਹਾ ਚਾਚਾ ਨਹੀਂ, ਇਹਦੀ ਮਾਂ ਨੇ ਇਹਨੇ ਵਿਆਹ ਕਰਾਇਆ ਵਾ, ਇਹਦਾ ਪਿਓ ਆਉਣੇ। ਤੇ ਜਦੋਂ ਅਸੀਂ ਦਬਾਅ ਪਾਇਆ ਤੁਹਾਡੇ ਸਾਥ ਦੇ ਨਾਲ, ਤੇ ਫਿਰ ਉਹਦੇ ਚਾਚੇ ਨੇ ਪਰਚਾ ਕਰਨਾ ਸੀ, ਮਾਸੜ ਫੜਿਆ, ਮਾਸੜ ਨੇ ਵੀ ਕਰਤਾ, ਉਹਦੇ ਗੁਆਂਢੀਆਂ ਨੇ ਵੀ ਕਰਤਾ, ਛੇਆਂ ਬੰਦਿਆਂ ਦੇ ਪਰਚੇ ਕਰਾਏ, ਉਹ ਹਜੇ ਹੁਣ ਜ਼ਮਾਨਤਾਂ ਕਰਾ ਕੇ ਬਾਹਰ ਆਇਆ, ਜਿਹਨੇ ਸਾਨੂੰ ਕਹਿੰਦੇ ਦੂਜੇ ਦੀ ਜ਼ਮਾਨਤ ਹੋ ਜਾਣੀ ਆ। ਇਹ ਸਾਡਾ ਬਿਲਕੁਲ ਸਾਥ ਨਹੀਂ ਦਿੰਦੇ। ਇਹ ਆਪਾਂ ਨੂੰ ਇਹਦਾ ਇਕੱਠੇ ਉੱਠਣਾ ਪੈਣਾ, ਤਾਂ ਹੀ ਆਪਾਂ ਇਨਸਾਫ ਲੈ ਸਕਦੇ ਆ। ਮੇਰੀ ਵੀਰੋ ਅੱਜ ਤਰੀਕ ਆ, ਮੈਨੂੰ ਜਾਣਾ ਪੈਣਾ। ਮੇਰੇ ਤੋਂ ਮਗਰੋਂ ਸਤਨਾਮ ਸਿੰਘ ਜੀ ਸਾਡੇ ਆ, ਗੁਰਦੀਪ ਸਿੰਘ ਬੈਠੇ ਆ, ਸਤਪਾਲ ਜੀ ਬੈਠੇ ਆ, ਡੀਐਸਪੀ ਸਾਹਿਬ ਆਉਂਦੇ ਆ ਤੇ ਗੱਲਬਾਤ ਉਹਨਾਂ ਨਾਲ ਚਲਾਇਓ। ਜੇ ਸਿਰੇ ਚੜ੍ਹਦੀ ਆ, ਆਪਾਂ ਜਾਂ ਲੜਕੀ ਵਾਪਸ ਲੈਣੀ ਆ ਜਾਂ ਉਹ ਸਾਰੇ ਪਰਿਵਾਰ ਤੇ ਪਰਚਾ ਕਰਾਉਣਾ ਵਾ, ਜੋ ਆਪਾਂ ਦਰਖਾਸਤ ਦਿੱਤੀ ਆ। ਨਹੀਂ ਤੇ ਆਪਾਂ ਨਹੀਂ ਉੱਠਣਾ, ਮੈਂ ਘੰਟੇ ਡੇਢ ਘੰਟੇ 'ਚ ਵਾਪਸ ਆ ਜਾਣਾ ਆ। ਤੇ ਇਹਨਾਂ ਕਹਿੰਦਾ ਕਿ ਮੈਂ ਚਾਚੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਥੀ ਉੱਠ ਕੇ ਨਾ ਜਾਣ ਕੋਈ ਵੀ, ਸਾਰੇ ਇੱਥੇ ਬੈਠਣ।
ਗੱਲਾਂ ਕਰਨੀਆਂ ਚਾਹੁੰਦਾ। ਸਾਡੀ ਪੁਲਿਸ ਇੱਥੋਂ ਦੀ ਇੰਨੀ ਵਧੀਆ, ਤਿੰਨ ਕੁ ਮਹੀਨੇ ਪਹਿਲਾਂ ਅਸੀਂ ਬਾਈ ਨੇਮ ਚਿੱਟੇ ਵਾਲਿਆਂ ਦੇ ਨਾਂ ਲਿਖਾ ਕੇ ਗਏ। ਸਾਨੂੰ ਕਹਿੰਦੇ ਵੀ ਤੁਸੀਂ ਆਪਣੇ ਪਿੰਡਾਂ ਦੇ ਜਾਂ ਆਪਦੇ ਆਸ-ਪਾਸ ਦੇ ਜਿਹੜੇ ਕੋਈ ਚਿੱਟੇ ਦਾ ਧੰਦਾ ਕਰਦੇ, ਨਸ਼ੇ ਦੇ ਕੋਈ ਧੰਦਾ ਕਰਦੇ ਆ, ਸਾਨੂੰ ਨਾਂ ਲਿਖਾਓ। ਅਸੀਂ ਬਾਈ ਨੇਮ ਨਾਂ ਲਿਖਾ ਕੇ ਗਏ, ਕਹਿੰਦੇ ਜੀ ਹੁਣੇ ਰੇਡ ਕਰ ਦੇਣੀ ਆ। ਅੱਜ ਤੱਕ ਰੇਡ ਨਹੀਂ ਹੋਈ। ਫਿਰ ਅਸੀਂ ਡਿਪਟੀ ਸਾਹਿਬ ਦੇ ਪੇਸ਼ ਹੋਏ। ਅਸੀਂ ਕਿਹਾ ਜੀ ਇੱਕ ਲੁੱਟ ਖੋਹ ਹੋਈ ਆ, ਸੋਲਾਂ ਹਜ਼ਾਰ ਰੁਪਈਆ ਖੋਇਆ ਵਾ ਆਤਰਾ ਮਾਨ ਦੇ ਬੰਦਿਆਂ ਦਾ, ਬੰਦੇ ਵੀ ਪਹਿਚਾਣ ਲੈ, ਉਹ ਤੇ ਕੋਈ ਅੱਜ ਤੱਕ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਆਹ ਲੜਕੀ ਦਾ ਅੱਜ ਵੀ ਇੱਕ ਨਵਾਂ ਮੈਟਰ ਆਇਆ, ਉਹ ਵੀ ਉਹਦੇ ਤੇ ਵੀ ਕੋਈ ਸੁਣਵਾਈ ਨਹੀਂ। ਇੱਕ ਹਰੀਪੁਰ ਤੋਂ ਵਿਚਾਰਾ ਗਰੀਬ ਪਰਿਵਾਰ ਬਾਲਮੀਕੀ ਦਾ ਪਲੰਬਰ ਦਾ ਕੰਮ ਕਰਦਾ ਮੁੰਡਾ, ਉਹਨੇ ਅਜੇ ਨਵਾਂ ਮੋਬਾਈਲ ਲੈ ਕੇ ਚਾਲੂ ਹੀ ਕੀਤਾ ਸੀ, ਲਟੇਰੇ ਆਏ, ਉਹਨਾਂ ਦਾਤਰ ਰੱਖਿਆ, ਉਹ ਵਿਚਾਰੇ ਫੋਨ ਮਤਲਬ ਉਹਨੇ ਆਪ ਹੀ ਦੇਤਾ ਫੋਨ ਵੀ ਲੈ ਜਾਓ, ਮੇਰੀ ਜਾਨ ਛੱਡ ਦਿਓ। ਉਹ ਫੋਨ ਖੋਹ ਕੇ ਭੱਜ ਗਏ। ਜਾਣ ਲੱਗੇ ਫਿਰ ਵੀ ਉਹਦੇ ਮੌਰਾਂ 'ਚ ਪੁੱਠਾ ਦਾਤਰ ਮਾਰ ਗਏ। ਤੇ ਜਦੋਂ ਸਾਡੇ ਮੁਨਸ਼ੀ ਸਾਹਿਬ ਕੋਲੇ ਆਏ ਉਹ ਐਪਲੀਕੇਸ਼ਨ ਲਿਖਾ ਕੇ ਦੇਣ, ਤੇ ਮੁਨਸ਼ੀ ਸਾਹਿਬ ਨੇ ਭੁਆ ਕੇ ਮਾਰੀ, ਕਹਿੰਦੇ ਜਿੰਨਾ ਚਿਰ ਐਸਐਚਓ ਸਾਹਿਬ ਨਹੀਂ ਆਉਂਦੇ ਮੈਂ ਐਪਲੀਕੇਸ਼ਨ ਨਹੀਂ ਲੈ ਸਕਦਾ। ਕੀ ਗੱਲ ਇਹ ਇੱਥੇ ਪਕੌੜੇ ਖਾਣ ਨੂੰ ਰੱਖਿਆ ਜੇ ਸਾਡੀ ਐਪਲੀਕੇਸ਼ਨ ਵੀ ਨਹੀਂ ਲੈ ਸਕਦਾ? ਕੀ ਸਾਡੀ ਆਮ ਜਨਤਾ ਦੀ ਸਰਕਾਰ, ਅੱਜ ਭਗਵੰਤ ਮਾਨ ਸਾਹਿਬ ਦਮਗਜੇ ਮਾਰਦੇ ਸੀ ਵੀ ਸਾਡੀ ਸਰਕਾਰ ਆਉਣ ਤੇ ਆਮ ਲੋਕਾਂ ਦੀ ਸੁਣਵਾਈ ਹੋਊ, ਜਿਹਦੇ ਵਿੱਚ ਅਸੀਂ ਵੀ ਬੜੇ ਉਤਸ਼ਾਹ ਦੇ ਨਾਲ ਇਸ ਪਾਰਟੀ ਦੇ ਨਾਲ ਤੁਰੇ ਸੀ ਵੀ ਸਾਡੀ ਆਮ ਲੋਕਾਂ ਦੀ ਸੁਣਵਾਈ ਹੋਣੀ ਸ਼ੁਰੂ ਹੋ ਜਾਣੀ ਆ। ਤੇ ਜਿੱਥੇ ਜਦੋਂ ਜਾ ਕੇ ਥਾਣੇ ਕਚਹਿਰੀ ਕਿਤੇ ਗੱਲ ਕਰ ਲਓ, ਕਿਤੇ ਬੀਡੀਓ ਦਫ਼ਤਰ ਗੱਲ ਕਰ ਲਓ, ਕਿਤੇ ਬਿਜਲੀ ਘਰ ਗੱਲ ਕਰ ਲਓ, ਜਿੰਨਾ ਚਿਰ ਪੰਡੋਰੀ ਸਾਹਿਬ ਦਾ ਫੋਨ ਨਹੀਂ ਆਉਂਦਾ ਓਨਾ ਚਿਰ ਤੁਹਾਡਾ ਕੋਈ ਕੰਮ ਨਹੀਂ ਹੁੰਦਾ, ਚਾਹੇ ਕੋਈ ਜਾਇਜ਼ ਆ ਤੇ ਚਾਹੇ ਕੋਈ ਨਜਾਇਜ਼ ਆ। ਕੀ ਗੱਲ ਆਮ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ? ਕੀ ਗੱਲ ਆਮ ਲੋਕਾਂ ਨੇ ਪਿੰਦਰ ਸਾਹਿਬ ਵੋਟਾਂ ਨਹੀਂ ਪਾਈਆਂ ਤੁਹਾਨੂੰ ਜਾਂ ਮਾਨ ਸਾਹਿਬ ਨੂੰ ਵੋਟਾਂ ਨਹੀਂ ਪਾਈਆਂ? ਇਹ ਵੋਟਾਂ ਪਾਉਣੀਆਂ ਤਾਂ ਆਹ ਜਿਹੜੀ ਕਚਹਿਰੀ ਬੈਠੀ ਇਹਨਾਂ ਨੇ ਪਾਉਣੀਆਂ, ਨਾ ਕਿ ਅਫਸਰਸ਼ਾਹੀ ਨੇ ਤੁਹਾਨੂੰ ਵੋਟਾਂ ਪਾਉਣੀਆਂ। ਇਦਾਂ ਦੇ ਕੰਮ ਨਾ ਕਰੀਏ ਆਪਾਂ। ਸੋ ਹੁਣ ਮੈਂ ਬੇਨਤੀ ਕਰਾਂ ਚਰਨਜੀਤ ਸਿੰਘ ਸੰਧੂਵਾਲ ਕਾਮਰੇਡ, ਉਹ ਆਪਣੇ ਵਿਚਾਰ ਰੱਖਣ।
ਐਮਐਲਏ ਸਮਝਦਾ, ਪਰ ਇਹਨੂੰ ਚਾਹੀਦਾ ਇਹ ਆ ਵੀ ਜੋ ਇਹਨੇ ਸਭ ਤੋਂ ਮਾੜੀ ਕਰਤੂਤ ਜਿਹੜੀ ਇਸ ਕੀਤੀ ਆ ਸਾਡੇ ਹਲਕੇ ਹਲਕੇ ਦੇ ਵਿੱਚ, ਬਲਾਕ ਮਹਿਤਪੁਰ ਦੇ ਵਿੱਚ, ਇਹ ਸਭ ਤੋਂ ਮਾੜੀ ਕਰਤੂਤ ਆ। ਤੇ ਇਹਦੇ ਆਉਣ ਵਾਲੇ ਸਮੇਂ ਅੰਦਰ ਜੇ ਸਾਨੂੰ ਨਿਆਂ ਨਾ ਮਿਲਿਆ, ਡੀਐਸਪੀ ਹਾਲੇ ਵੀ ਕੰਨੀ ਕਤਰਾਵੇ, ਹਾਲੇ ਵੀ ਐਸਐਚਓ ਕੰਨੀ ਕਤਰਾਵੇ, ਭਾਵੇਂ ਐਸਐਸਪੀ ਕੰਨੀ ਕਤਰਾਵੇ ਵੀ ਅਸੀਂ ਆਮ ਪਾਰਟੀ ਦੀ ਗੱਲ ਮੰਨਣੀ ਆ, ਪਰ ਇਸ ਜਿਹੜਾ ਪਿੰਦਰ ਪੰਡੋਰੀ ਆ, ਇਹਦਾ ਪਿੰਡ ਪਿੰਡ ਬਣਨਾ ਬੰਦ ਕਰ ਦਿਆਂਗੇ। ਅਸੀਂ ਕਾਲੇ ਝੰਡੇ ਨਾਲ ਸਾਫ਼ ਕਰਾਂਗੇ ਤੇ ਜੁੱਤੀਆਂ ਦੇ ਹਾਰ ਇਹ ਗੱਲ ਪਾਵਾਂਗੇ ਵੀ ਤੁਸੀਂ ਕਿਸੇ ਦੀ ਧੀ ਦੇ ਘਰ ਬਚਾਉਣੇ ਆ ਕਿ ਤੁਸੀਂ ਕਿਸੇ ਦੇ ਉਜਾੜਨੇ ਆ। ਇਸ ਕਰਕੇ ਆਪਾਂ ਸਾਰੇ ਲੋਕ ਇਨਸਾਫ ਪਸੰਦ ਆ। ਜਿੰਨਾ ਚਿਰ ਇਸ ਨੌਜਵਾਨ ਨੂੰ ਨਿਆਂ ਨਹੀਂ ਮਿਲਦਾ, ਆਪਾਂ ਇੱਥੇ ਬੈਠੇ ਆ, ਪੁਲਿਸ ਚਲ ਗਈ ਆ, ਲੈ ਕੇ ਆਉਂਦੇ ਆ, ਕੀ ਹੁੰਦਾ ਕੀ ਨਹੀਂ ਹੁੰਦਾ। ਅਗਲੀ ਗੱਲ ਆਪਾਂ ਆਪਣੀ ਮੇਰੀ ਰਾਏ ਆ ਕਿ ਸਾਰਾ ਰਾਏ ਕੇ ਬੋਲਣਾ ਦਰਖਾਸਤ ਤੇ ਮੈਂ ਚਾਹੁੰਦਾ ਆ ਵੀ।
ਇਹ ਥਾਣਾ ਮਹਿਤਪੁਰ ਜੀ।
ਭਾਵੇਂ ਬਾਲਕ ਲੜਕੀ ਜਿੱਥੇ ਮਰਜ਼ੀ ਜਾਵੇ ਤੇ ਬਾਹਰ ਨਹੀਂ ਜਾਣਾ ਚਾਹੁੰਦੀ, ਪਰ ਉਹ ਤੋਂ ਪਹਿਲਾਂ ਆਹ ਜਿਹੜੀ ਸਾਡੀ ਦਰਖਾਸਤ ਆ, ਇਹ ਤੇ ਪਰਚਾ ਦਰਜ ਕਰਕੇ ਸਾਨੂੰ ਐਫ ਆਰ I ਕਰਾਵੇ ਤੇ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੰਦਰ ਸੁੱਟਿਆ ਜਾਵੇ। ਅਗਲਾ ਨਿਆਂ ਫੇਰ ਦੇਖਾਂਗੇ ਕੀ ਵਾਪਰਦਾ, ਕੁੜੀ ਨੇ ਕਿੱਥੇ ਰਹਿਣਾ, ਕਿੱਥੇ ਨਹੀਂ ਰਹਿਣਾ। ਇਹ ਸਾਡੀ ਮੰਗ ਹੈ। ਇਹਨਾਂ ਸ਼ਬਦਾਂ ਨਾਲ ਧੰਨਵਾਦ। ਧੰਨਵਾਦ। ਹੋਰ ਸਾਥੀ ਨੂੰ ਮੈਂ ਬੇਨਤੀ ਕਰਦਾ ਅਹ ਨਰਿੰਦਰ ਸਿੰਘ ਬਾਜਵਾ ਜੀ।
ਸਪੀਕਰ ਵਾਲਿਆਂ ਤੋਂ ਬਣਾਇਆ ਸਪੀਕਰ।
ਮਸਲਾ ਬਣਿਆ ਹੈ ਕਿ ਆਪਣੇ ਪੰਡੋਰੀ ਪਿੰਡ ਜੋ ਵੀ ਆਪਣੇ ਅੱਗੇ ਵੀ ਗੱਲਬਾਤ ਚੱਲੀ ਹੈ, ਇਸ ਬਾਰੇ ਕੀ ਕਹਿਣਾ?
ਇਹ ਜਿਹੜਾ ਮਸਲਾ ਬਣਿਆ ਲੋਹਗੜ੍ਹ ਦੇ ਵਿੱਚ, ਕਾਫੀ ਦਿਨ ਪਹਿਲਾਂ ਤਕਰੀਬਨ ਲੜਕੀ ਸੀਗੀ, ਵਿਆਹੀ ਸੀਗੀ ਢੱਡੋਵਾਲ ਪਿੰਡ, ਭਾਗੋ ਬੁੱਢਾ, ਭਾਗੋ ਬੁੱਢਾ ਵਿਆਹੀ ਸੀਗੀ। ਉਹਦੇ ਇੱਕ ਬੱਚਾ ਸੀਗਾ। ਉੱਥੋਂ ਦੂਸਰੇ ਥਾਂ ਚਲੇ ਗਈ। ਉਹਦੇ ਹਸਬੰਡ ਤਕਰੀਬਨ ਦੁਬਈ ਦੇ ਵਿੱਚ ਗਿਆਰਾਂ ਬਾਰਾਂ ਸਾਲ ਲਾਏ ਵਿਚਾਰੇ ਨੇ। ਉਹਨੇ ਪੈਸੇ ਪੂਸੇ ਸਾਰਾ ਕੁਝ ਆਪਣੀ ਵਾਈਫ ਨੂੰ ਦਿੱਤਾ। ਜਦੋਂ ਪਤਾ ਲੱਗਿਆ ਲੜਕੀ ਦੇ ਮਾਪੇ ਤੇ ਸਹੁਰੇ, ਉਹਨਾਂ ਨੇ ਜਥੇਬੰਦੀਆਂ ਕੋਲ ਅਪਰੋਚ ਕੀਤੀ ਕਿ ਸਾਡੇ ਨਾਲ ਇਹ ਧੱਕਾ ਹੋਇਆ ਵਾ। ਜਦੋਂ ਜਥੇਬੰਦੀਆਂ ਨੇ ਆਣ ਕੇ ਇੱਥੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਰਾਤ ਉਹਨਾਂ ਨੇ ਮੁੰਡੇ ਕੁੜੀ ਨੂੰ ਕਹਾ ਰਾਤ ਹੀ ਲੈ ਆਂਦਾ ਇੱਥੇ ਥਾਣੇ ਦੇ ਵਿੱਚ। ਲਿਆਣ ਕੇ ਬਾਅਦ ਵਿੱਚ ਸਾਨੂੰ ਮਿਲਣਾ, ਪਰਿਵਾਰ ਨੂੰ, ਜ਼ਿੰਮੇਵਾਰ ਅਹੁਦੇਦਾਰ ਬੰਦਿਆਂ ਨੂੰ ਮਿਲਣਾ ਉਹਨਾਂ ਵਾਜਬ ਨਹੀਂ ਸਮਝਿਆ। ਇੱਕ ਹਲਕਾ ਇੰਚਾਰਜ ਦੇ ਕਹਿਣ ਦੇ ਉੱਤੇ ਇਹਨਾਂ ਨੇ ਲੜਕੀ ਨੂੰ ਛੱਡ ਦਿੱਤਾ। ਕੀ ਕਿਹਾ ਵੀ ਜਿੱਥੇ ਲੜਕੀ ਕਹਿੰਦੀ ਉੱਥੇ ਜਾਣ ਦਿਓ। ਜਿਹੜਾ ਲੁੱਟਿਆ ਹੋਇਆ ਸੋਨਾ ਪੈਸਾ, ਉਹਦੇ ਬਾਰੇ ਕੋਈ ਗੱਲ ਨਹੀਂ ਹੋਈ। ਜਦੋਂ ਸਵੇਰੇ ਸਾਨੂੰ ਪਤਾ ਲੱਗਾ ਜਥੇਬੰਦੀਆਂ ਦੇ ਆਗੂਆਂ ਸਾਹਿਬਾਨ ਨੂੰ, ਫਿਰ ਅਸੀਂ ਇੱਥੇ ਪ੍ਰਸ਼ਾਸਨ ਨਾਲ ਗੱਲ ਕੀਤੀ। ਉਹਦੇ ਵਿੱਚ ਇਹਨਾਂ ਨੇ ਥੋੜੀ ਬਦਤਮੀਜ਼ੀ ਨਾਲ ਸਾਡੇ ਨਾਲ ਗੱਲ ਕੀਤੀ ਸਾਰੇ ਮੈਂ ਮੁਲਾਜ਼ਮਾਂ ਨੇ। ਉਹਦੇ ਖਿਲਾਫ ਦੇ ਵਿੱਚ ਅੱਜ ਇੱਥੇ ਧਰਨਾ ਲਾਇਆ, ਸਾਰੀਆਂ ਜਥੇਬੰਦੀਆਂ, ਦੋ ਤਿੰਨ ਜਥੇਬੰਦੀਆਂ ਬੈਠੀਆਂ ਵਾ। ਤੇ ਨਾਲ ਹੀ ਇਹ ਹੀ ਮੰਗ ਕਰਦੇ ਆਂ ਵੀ ਇਹ ਲੜਕੀ ਨੂੰ ਤੇ ਲੜਕੇ ਨੂੰ ਲਿਆਣ ਕੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਸਮਾਜ ਦੇ ਨਾਲ ਖੜੇ ਆ, ਜਿਹੜੀ ਸਮਾਜ ਦੇ ਵਿੱਚ ਕੁਰੀਤੀ ਆ ਉਹਦੇ ਖਿਲਾਫ ਆ ਸਾਰੀਆਂ ਜਥੇਬੰਦੀਆਂ। ਏਦਾਂ ਹੋਣ ਲੱਗਾ ਤੇ ਸਾਡਾ ਤਾਂ ਸਾਰਾ ਸਿਸਟਮ ਹੀ ਹਿੱਲ ਜੂਗਾ। ਇਹ ਜਿਹੜੀਆਂ ਲੜਕੀਆਂ ਹੁੰਦੀਆਂ, ਜੇ ਆਪਣੀ ਮਨਮਰਜ਼ੀਆਂ ਕਰਨ ਲੱਗ ਪੈਣ ਤਾਂ ਕੰਮ ਔਖਾ ਹੋ ਜਾਊਗਾ, ਪਰ ਜਿਹੜਾ ਨੁਕਸਾਨ ਹੋਇਆ ਮੁੰਡੇ ਦਾ ਉਹਦੀ ਭਰਪਾਈ ਕਰਨ ਦੀ ਹੀ ਮੰਗ ਕਰਦੇ।
ਮੈਂ ਵੀ ਕੁਛ ਕਹਿਣਾ।
ਹਾਂਜੀ, ਲਾਲਾ ਜੀ, ਜਦੋਂ ਆਂਦੇ ਜੀ ਪ੍ਰਸ਼ਾਸਨ ਨਾਲ ਸਿੱਧੀ ਗੱਲਬਾਤ ਕੀਤੀ ਜਾਂਦੀ ਹੈ ਤੇ ਅੱਗੋਂ ਉਹਨਾਂ ਦਾ ਜਵਾਬ ਕੀ ਹੁੰਦਾ?
ਜਵਾਬ ਉਹਨਾਂ ਦਾ ਤੇ ਅੱਗੋਂ ਦੱਸ ਹੀ ਦਿੱਤਾ। ਰਾਤੀ ਤਿੰਨ ਵਜੇ ਤੱਕ ਅਸੀਂ ਇੱਥੇ ਬੈਠੇ ਰਹੇ, ਵੇਟ ਕਰਦੇ ਰਹੇ। ਸਾਡੇ ਸੰਧੂਵਾਲ ਸਾਹਿਬ ਕਾਮਰੇਡ ਜੀ ਇੱਥੇ ਇੱਥੇ ਮੌਜੂਦ ਸੀਗੇ ਲੜਕੀ ਦੇ ਹੱਕ ਦੇ ਵਿੱਚ ਵੀ ਲੜਕੀ ਮਾਪਿਆਂ ਨੂੰ ਤੋਰੋ, ਤੇ ਬਾਜਵਾ ਨਰਿੰਦਰ ਸਿੰਘ ਬਾਜਵਾ ਜੀ ਮੌਜੂਦ ਸੀਗੇ, ਹੋਰ ਸਾਡੇ ਜਥੇਬੰਦੀ ਦੇ ਆਗੂ ਮੌਜੂਦ ਸੀਗੇ। ਤੇ ਪਰ ਉਹਨਾਂ ਨੇ ਗੱਲ ਵਾਜਬ ਨਹੀਂ ਸਮਝੀ, ਆਪਣੇ ਕਿਸੇ ਇੱਕ ਫੋਨ ਤੇ ਆਇਆ ਚੁੱਪ ਚਪੀਤੇ ਲੜਕੀ ਭੇਜ ਦਿੱਤੀ। ਉਹਦੇ ਨਾਲ ਜਿਹੜਾ ਬੇਘਰ ਕੀ ਕਹਿ ਸਕਦੇ ਆ, ਸਾਹਮਣੇ ਯੂਥ ਲੜਕਾ ਹੋਊਗਾ ਨਸ਼ੇਬਾਜ਼।
ਲੜਕੀ ਦਾ ਜਿਹੜਾ ਸੀ ਹਸਬੈਂਡ, ਘਰ ਵਾਲਾ, ਉਹ ਜੀ ਬਾਹਰ ਕਿੰਨੇ ਸਾਲ ਰਹਿ ਕੇ ਆਇਆ?
ਉਹ ਗਿਆਰਾਂ ਸਾਲ ਲਾ ਗਿਆ ਮੁੰਡਾ, ਮਿਹਨਤੀ ਮੁੰਡਾ, ਬਹੁਤ ਵਧੀਆ, ਦੁਬਈ ਤੋਂ ਬਹੁਤ ਕਮਾਈ ਕੀਤੀ, ਸਾਰੀ ਕਰਕੇ ਆਪਣੀ ਘਰ ਵਾਲੀ ਦੇ ਹੱਥ ਤੇ ਰੱਖੀ ਮੁੰਡੇ ਨੇ।
ਕਿੱਥੋਂ ਆਇਆ ਜੀ ਉਹ? ਠੀਕ ਹੈ ਜੀ। ਜਦੋਂ ਉੱਥੇ ਆਉਂਦਾ ਤੇ ਉਹਨੂੰ ਕੀ ਦੇਖਣ ਨੂੰ ਮਿਲਦਾ ਪਹਿਲੇ ਨੰਬਰ?
ਉਹਨੂੰ ਬਸ ਇਹੋ ਹੀ ਦੇਖਣ ਨੂੰ ਮਿਲਦਾ, ਉਹਦਾ ਘਰ ਉੱਜੜ ਗਿਆ। ਦੋ ਤਰੀਕ ਨੂੰ ਉਹਦਾ ਘਰ ਉੱਜੜ ਗਿਆ ਵਿਚਾਰੇ ਦਾ। ਅੱਜ ਨੂੰ ਆਇਆ ਵਿਚਾਰੇ, ਜਦੋਂ ਪਤਾ ਲੱਗਿਆ ਵੀ ਮੇਰਾ ਟੁੱਟਿਆ ਗਿਆ ਸਾਰਾ ਕੁਝ। ਉਹਦਾ ਉਹਦਾ ਜਿਹੜਾ ਲੜਕਾ ਵਾ, ਤਕਰੀਬਨ ਛੇ ਸਾਲ ਦਾ ਲੜਕਾ ਵਾ, ਉਹ ਬਿਮਾਰ ਪਿਆ, ਹਸਪਤਾਲ ਪਿਆ ਵਾ। ਜੇ ਉਹਨੂੰ ਕੁਝ ਹੋ ਗਿਆ, ਪ੍ਰਸ਼ਾਸਨ ਜ਼ਿੰਮੇਵਾਰ ਹੋਊ।
ਹਾਂਜੀ ਸੰਭੂਵਾਲ ਜੀ, ਆਪਣਾ ਹੀ ਕਹਿਣਾ ਜੀ।
ਮੇਰਾ ਇਹ ਕਹਿਣਾ ਵੀ ਜਦੋਂ ਇਹ ਲੜਕੀ ਦਾ ਮਸਲਾ ਆਇਆ, ਮੇਰੇ ਕੋਲ ਬਾਲਗੂ ਦੇ ਸਾਬਕਾ ਸਰਪੰਚ ਹਾਂਜੀ, ਹੋਰ ਕੋਈ ਸਾਥੀ, ਉਹਦੇ ਦੋਵੇਂ ਭਰਾ, ਉਹਦੀ ਮਾਂ ਲੜਕੀ ਦੀ ਗਏ ਆ। ਮੈਂ ਡੀਐਸਪੀ ਸਾਹਿਬ ਦੇ ਰਾਹ ਤੇ ਤੁਸੀਂ ਥਾਣੇ ਤੁਹਾਡੀ ਕਿਹੜੇ ਜਿਹੜਾ ਗੈਰ ਅਸੂਲੀ ਗਈ ਹੈ, ਸਮਾਨ ਸੋਨਾ ਸੋਨਾ ਲੈ ਕੇ ਕੋਈ ਆ, ਤੁਸੀਂ ਉੱਥੋਂ ਕੁੜੀ ਬਰਾਮਦ ਕਰ ਲਓ। ਝੰਡੇ ਵਾਲੋਂ ਕੁੜੀ ਪੁਲਿਸ ਨੇ ਬਰਾਮਦ ਕੀਤੀ ਹੈ, ਚੰਗਾ ਕਦਮ ਚੁੱਕਿਆ। ਜਦੋਂ ਬਿਆਨ ਲਿਖੇ ਆ, ਸਾਡੇ ਸਾਹਮਣੇ ਲਿਖਿਆ ਰਾਤ ਦੇ ਕਰੀਬ ਬਾਰਾਂ ਵਜੇ, ਉਹਨੇ ਕਿਹਾ ਵੀ ਮੈਂ ਆਪਣਾ ਪਤੀ ਛੱਡ ਕੇ ਦੂਜੇ ਨਾਲ ਵਿਆਹ ਕਰਾ ਰਹੀ ਹਾਂ, ਰਹਿਣਾ ਚਾਹੁੰਦੀ ਹਾਂ। ਬਿਆਨ ਲਿਖ ਕੇ ਦਿੱਤੇ। ਮੈਂ ਪੁਲਿਸ ਨੂੰ ਕਿਹਾ ਕਿ ਸਾਡੇ ਦੇਸ਼ ਦੇ ਕਾਨੂੰਨ ਮੁਤਾਬਕ, ਮੈਰਿਜ ਐਕਟ ਦੇ ਮੁਤਾਬਕ ਇੱਕ ਵਿਆਹ ਜਦ ਤੱਕ ਤਲਾਕ ਨਹੀਂ ਹੁੰਦਾ, ਦੂਜੇ ਵਿਅਕਤੀ ਨਾਲ ਨਹੀਂ ਜਾ ਸਕਦਾ। ਤੁਸੀਂ ਅਮਨ ਸ਼ਾਂਤੀ ਨਾਲ ਜੋ ਲੜਕੀ ਬਰਾਮਦ ਕਰ ਰਹੇ ਹੋ, ਅਸੀਂ ਸਾਰੇ ਅਮੋਦਵਾਰ ਬੰਦੇ, ਮਾਨ ਜੀ ਸਰਪੰਚ, ਬਾਕੀ ਜਿੰਨੇ ਬਾਬਰਾ ਜੀ ਵੀ ਨਾਲ ਸੀਗੇ, ਕਿਸਾਨ ਯੂਨੀਅਨ ਦੇ ਆਗੂ, ਤੁਸੀਂ ਇਹ ਕਰ ਲਓ ਵੀ ਇਹਨੂੰ ਕੋਰਟ ਪੇਸ਼ ਕਰ ਦਿਓ, ਜੋ ਬਿਆਨ ਲਿਖੇ ਉਹ ਲਾਗੂ ਕਰ ਦਿਓ, ਉਹਦੀ ਐਫ ਆਈ ਆਰ ਸਾਨੂੰ ਦੇ ਦਿਓ। ਕਹਿੰਦੇ ਵੀ ਤੁਸੀਂ ਜਾਓ, ਸਾਨੂੰ ਸ਼ੱਕ ਸੀਗੀ, ਅਸੀਂ ਤਿੰਨ ਵਜੇ ਤੱਕ ਬਾਹਰ ਅਮਨ ਸ਼ਾਂਤੀ ਨਾਲ ਬੈਠੇ ਰਹੇ। ਤਿੰਨ ਵਜੇ ਤੋਂ ਬਾਅਦ ਜਦੋਂ ਸਵੇਰੇ ਮੈਂ ਪੁੱਛਿਆ, ਬਤੌਰ ਐਸਐਚਓ ਦੇ ਕੰਮ ਕਰਦੇ ਨੇ ਗੁਰਨਾਮ ਦੇ, ਕਹਿੰਦੇ ਜੀ ਲੜਕੀ ਦਾ ਬਾਹਰੋਂ ਦੇਤੀ। ਮੈਂ ਕਿਹਾ ਗੈਰ ਅਸੂਲੀ ਕੰਮ ਕੀਤਾ ਤੁਸੀਂ, ਇਹ ਲੜਕੀ ਉਹ ਕੱਢਦਿਆਂ ਦੀ ਸੀ, ਉਹਨਾਂ ਦੀ ਮਾਂ ਦੇ ਹਵਾਲੇ ਕਰਦੇ, ਲੜਕੀ ਨਹੀਂ ਸੀ ਜਾਣਾ ਚਾਹੁੰਦੀ, ਤੁਸੀਂ ਕੋਰਟ 'ਚ ਪੇਸ਼ ਕਰਦੇ, ਉਹ ਤੋਂ ਸਮਾਨ ਬਰਾਮਦ ਕਰਕੇ ਉਹ ਕਾਰਵਾਈ ਕਰਦੇ। ਅਸੀਂ ਇੱਕ ਨਿੰਦਿਆ ਕਰਦੇ ਹਾਂ। ਸਾਰੇ ਜਿੰਨੇ ਇੱਥੇ ਧਰਨੇ ਤੇ ਵੱਖ ਵੱਖ ਯੂਨੀਅਨਾਂ ਬੈਠੇ ਆ, ਵੱਖ ਵੱਖ ਲੋਕ ਬੈਠੇ ਆ, ਲੋਹਗੜ੍ਹ ਦੀ ਸਾਰੀ ਪੰਚਾਇਤ ਬੈਠੀ ਆ, ਉਹ ਮੰਗ ਕਰਦੀ ਆ ਕਿ ਪੁਲਿਸ ਨੇ ਬਹੁਤ ਨਲਾਇਕੀ ਕੀਤੀ ਆ।